ਆ 25 900 ਦਾ ਨਾਮ ਉਹ ਵੀ 2000 ਦਾ ਠੀਕ ਹੈ ਲੇਖੜਾ ਬੇਡਾ ਇਹੋ ਫਿਰ ਸੱਤ ਵਜੇ ਐਮ 4 ਬਿਲਕੁਲ ਜੀ ਬਿਲਕੁਲ ਪੰਚਾਇਤ ਆਫ ਤੋਂ ਟਟਾ ਬੰਦਾ ਵਿਗੜਿਆ ਹੋਇਆ ਬਹੁਤ ਹੈ ਕਾਫੀ ਜੀ ਪਿਛਲੇ ਦਿਨੇ ਛੁੱਟੀਆਂ ਦੇ ਦੌਰਾਨ ਵੀ ਖੁੱਲਾ ਰਿਹਾ ਤੇ ਹੁਣ ਰਾਤ ਨੂੰ 7-8 ਵਜੇ ਦੇ ਕਰੀਬ ਵੀ ਕੁੱਲਾ ਕੀ ਕਰਨਾ ਹੈ ਦਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਇਨ ਸਾਨੀਅਤ ਦੀ ਮਿਸਾਲ ਹੈ ਜੀ ਜਿਹੜਾ ਛੁੱਟੀ ਵਾਲੇ ਦਿਨ ਤੇ 24 ਘੰਟੇ ਜਿਹੜਾ ਕੰਮ ਕਰਨਾ ਉਹ ਉਮੀਦਵਾਰਾਂ ਦੀ ਚੋਣਾਂ ਪੰਚਾਇਤ ਚੋਣਾਂ ਦੀਆਂ ਲੜਰੇ ਹੁਣ ਜਿਵੇਂ ਵੱਧ ਗਏ 5 ਕੀ ਹੋਇਆ ਮੈਮ 7 ਵਜੇ ਗਈ ਜੀ ਇਹ ਕੰਮ ਕਰ ਜਾਂਦੇ ਰਾਤ ਦੇ 7:00 ਵੱਜ ਚੁੱਕੇ ਨੇ ਜੀ ਹਾਲੇ ਸਾਡਾ ਕੰਮ ਰਾਤ ਨੂੰ ਸਾਈ ਰਾਤ ਜਾਰੀ ਰਹੋਗਾ ਜੀ ਇਹ ਦੇ 7:00 ਵਜੇ ਅਸੀਂ ਤਾਂ 24 ਘੰਟੇ ਹਾਜ਼ਰ ਹਾਂ ਸਾਰਾ ਕੰਮ ਅੱਜ ਦਾ ਪੈਂਡਿੰਗ ਹੈ ਜਿਹੜਾ ਬਸ ਨਿਬਟਾਈ ਜਾਣੇ ਮਤਲਬ ਸਾਰਾ ਕਰਕੇ ਜਾਣਾ ਘਰ ਕਰਕੇ ਜਾਣਾ ਸਵੇਰੇ ਕਿੰਨੇ ਵਜੇ ਆਦੇ ਹਾਂ ਫਿਰ ਸਵੇਰੇ ਅਸੀਂ 7-8 ਵਜੇ ਆਜਾਂਗੇ ਠੀਕ ਹੈ ਤੇ ਕੀ ਕਹਣਾ ਤੁਹਾਨੂੰ ਹਲਕੇ ਤੇ ਲੋਕਾਂ ਨੂੰ ਜਿਹਨਾਂ ਨੂੰ ਕੋਈ ਮਤਲਬ ਕਿ ਰਾਤ ਕਰਕੇ ਜਾਂ ਹੋਰ ਜਾਂ ਵੀਡੀਓ ਦੇਖਦੇ ਤੁਹਾਨੂੰ ਨਹੀਂ ਨਿਕਲ ਸਕਦਾ ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਿਆ ਚਾਹੁੰਦੇ ਆ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ ਸਾਡੇ ਦਫ਼ਤਰ ਵਿੱਚ ਆ ਕੇ ਉਹ ਐਨਓਸੀ ਵੋਟਰ ਸੂਚੀਆਂ ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੜਨ ਵਾਸਤੇ ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ 24 ਘੰਟੇ ਖੁੱਲ੍ਹੇ ਜੀ ਔਰ ਬਹੁਤ ਬੜੀ ਤਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ ਸਰਪੰਸਾ ਬੀਡੀਪੀ ਦਫ਼ਤਰ ਨਾਪਰਾ ਦੇ ਅੰਦਰ ਜੇ ਜੁੜੀ ਕੋ ਮੈਂ ਵੀ ਯਾਦ ਕਾਰਗੁਜ਼ਾਰੀ ਦੇਖੀਏ ਤਾਂ ਉਹਨੂੰ ਕਿੰਨਾ ਸਾਫ ਦਾ ਨਿਬਾਧਤ ਕਰੋ ਅਸੀਂ ਬਹੁਤ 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 ਧੰਨਵਾਦ ਕਰਦੇ ਆਂ ਵੀਡੀਓ ਸਾਹਿਬ ਦਾ 2 ਘੰਟਿਆਂ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ ਫਿਰ ਵੀ ਡੇਡ ਤੱਕ ਟਾਈਮ ਤੱਕ ਬੈਠੇ ਰਹੇ ਅਸੀਂ ਬਹੁਤ ਬਹੁਤ ਭੈਣ ਜੀ ਦਾ ਧੰਨਵਾਦ ਕਰਦੇ ਆ ਤੇ ਇਹੀ ਦੀ ਅਫਸਰ ਜੀ ਸਾਡੇ ਅਫਸਰ ਬਲੌਕ ਚ ਲੱਗਣੇ ਚਾਹੀਦੇ ਛੁੱਟੀ ਵਾਲੇ ਦਿਨ ਜਾਂ ਦੇਰ ਰਾਤ ਹੁਣ ਕਿੰਨਾ ਟਾਈਮ ਹੋ ਗਿਆ ਬਹੁਤ ਦੇਖੋ ਸੋਚਣ ਦੀ ਗੱਲ ਆ ਭੈਣ ਜੀ ਕਰਕੇ ਵੀ ਲੇਟ ਦਫਤਰ ਵੀ ਬੈਠਣਾ ਅਫਸਰਾਂ ਨੇ ਹੋਰ ਅਫਸਰ ਸਹੀ ਭੱਜ ਵੀ ਗਏ ਹੋਣਗੇ ਇਹ ਬੈਠੇ ਨੇ ਹਾਜ਼ਰ ਬੈਠੇ ਆ ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ ਸਾਰੇ ਬਲੌਕ ਵੱਲੋਂ ਵੀ ਲਾ ਲਓ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਹਨਾਂ ਦਾ ਵੀਡੀਓ ਦਫਤਰ ਨਾਬਾ ਦੇ ਵਿੱਚ ਜਿਹੜੇ ਕੰਮਕਾਰ ਨੇ ਬੀਡੀਪੀ ਮੈਡਮ ਨੇ ਨਗਰ ਨਿਗਮ ਦੇ ਪ੍ਰਬੰਧਾਂ ਦਾ ਇਹ ਸੰਬੰਧੀ ਤੁਸੀਂ ਕਿਵੇਂ ਪ੍ਰਵਾਨਿਤ ਕਰੋਗੇ ਭਜੀ ਗੱਲ ਦਾ ਦੇਖੋ ਇਹ ਹੈ ਮੈਡਮ ਬੀਡੀਪੀਓ ਨੇ ਜਿਹੜੇ ਮੈਂ ਅਸੀਂ ਘੱਟੋ ਘੱਟ 20-25 ਸਾਲ ਦੇ ਇਸ ਫੀਲਡ 'ਚ ਆ ਸੈਟ 'ਚ ਅੱਜ ਤੱਕ ਅਸੀਂ ਤਾਂ ਕੋਈ ਅਸਰ ਇਹ ਹਜਾ ਦੇਖਿਆ ਨਹੀਂ ਹੈ ਹੁਣ ਤੁਸੀਂ ਦੇਖ ਲਓ ਟਾਈਮ ਘੱਟੋ ਘੱਟ 7:00 ਵਜੇ 7:00 ਵਜੇ ਡਿਊਟੀ ਦੇ ਬੈਠੇ ਨੇ ਕਿਹੜਾ ਅਸਰ ਬੈਠਦਾ ਇਸ ਵੇਲੇ ਤੱਕ ਕੱਲ ਛੁੱਟੀ ਸੀ ਅੱਜ ਛੁੱਟੀ ਸੀ ਛੁੱਟੀ ਵਾਲੇ ਦਿਨ ਤੇ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ ਹੁੰਦਾ ਹੈ ਕੋਈ ਲੇਡੀਜ਼ ਹੈ ਕੋਈ ਮਤਲਬ ਬਜ਼ੁਰਗ ਫਿਰਦੇ ਨੇ ਵਿੱਚ ਜੋ ਵੀ ਉਹ ਦੱਸਦੇ ਆ ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟੇ ਤੇ ਲਿਖ ਕੇ ਭੇਜਦੇ ਆ ਮਤਲਬ ਮੈਨੂੰ ਨਹੀਂ ਦੇਖਿਆ ਵੀ ਇੰਨੇ ਟਾਈਮ ਦੇ ਵਿੱਚ ਕਿਹਾ ਜਾ ਨਹੀਂ ਤਾਂ ਸੇਦੀ ਅਫਸਰ ਦੇ ਅੰਦਰ ਬਣ ਤੋਂ ਡਰਦਾ ਅਗਲਾ ਗੇਟ 'ਤੇ ਖੜੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ ਵੀ ਦੱਸੋ ਕੀ ਕੰਮ ਹੈ ਤਿੰਨ ਚਾਰ ਆਲ ਵਾਲੇ ਸੈਕਟਰੀ ਬਿਠਾਏ ਬਨੇ ਵੀ ਜਿਸ ਬੰਦੇ ਨੂੰ ਕੋਈ ਤਕਲੀਫ ਹੈ ਉਹਦਾ ਹੱਲ ਕਰਦਨੇ ਜਿਹੜੇ ਲੋਕ ਨਾਬੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਐਦਾਂ ਦੀਆਂ ਗੱਲਾਂ ਕਰਦਨੇ ਵੀ ਸਾਡਾ ਸਾਥ ਨਹੀਂ ਦਿੰਦੇ ਉਹ ਬਿਲਕੁਲ ਗਲਤ ਗੱਲ ਹੈ ਮੈਡਮ ਬੀਡੀਪੀਓ ਅੱਜ ਅਸੀਂ ਡੀਐਸਪੀ ਦਾਤਰ ਗਏ ਛੁੱਟੀ ਵਾਲਾ ਜਨ ਡੀਐਸਪੀ ਦਾ ਦਫ਼ਤਰ ਵੀ ਮੈਡਮ ਬੈਠੇ ਸੀਗੇ ਮਤਲਬ ਬਹੁਤ ਵਧੀਆ ਅਫਸਰ ਨੇ ਚੰਗੀ ਗੱਲ ਹੈ ਇਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ ਵੀਡੀਓ ਦਾ ਦਫ਼ਤਰ ਤੋਂ ਐਨਓਸੀ ਨਹੀਂ ਮਿਲ ਰਹੀਆਂ ਗਮਰਾਹ ਕਰ ਰਹੇ ਆ ਬਹੁਤ ਵਧੀਆ ਅਫਸਰ ਨੇ ਜੀ ਅਸੀਂ ਇਹਦਾ ਖੁਸ਼ ਹਾਂ ਬਹੁਤ ਕਿਸੇ ਪਾਰਟੀ ਵਾਲੀ ਦੇ ਤੌਰ ਤੇ ਕੋਈ ਪੱਖ ਪਾ ਕਿਸੇ ਨੂੰ ਮੈਨੂੰ ਲੱਗਦਾ ਜੀ 4 ਦਿਨ ਸਾਨੂੰ ਲਗਾਤਾਰ ਹੋ ਗਏ ਉਹਰੇ ਆਉਂਦਿਆਂ ਨੂੰ ਦਫ਼ਤਰ ਚ ਹਾਲਾ ਦੇਖਦੇ ਆ ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧੰਨੇ ਮਾਰ ਰਿਹਾ ਕੋਈ ਨਰਾਜ਼ੇ ਮਾਰ ਰਿਹਾ ਸਾਰੇ ਬੰਦੇ ਖੁਸ਼ ਨੇ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਮਤਲਬ ਆਹਨ ਸਮੂਥਲੀ ਕੰਮ ਚੱਲਦਾ